Under the directions of ਮਾਨਯੋਗ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ 7-8 ਕੇਸ ਟ੍ਰੇਸ ਕੀਤੇ ਹੈ, ਜਿਹਦੇ ਵਿੱਚੋਂ ਸਭ ਤੋਂ ਪਹਿਲਾ ਕੇਸ ਪੁਲਿਸ ਸਟੇਸ਼ਨ ਮਜੀਠਾ ਰੋਡ ਦਾ ਹੈਗਾ ਹੈ, ਜਿਹਦੇ 'ਚ ਦੋ ਸਨੈਚਰਸ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਸੰਦੀਪ ਸਿੰਘ ਤੇ ਓਂਕਾਰ ਸਿੰਘ। ਇਹਨਾਂ ਦੀ ਉਮਰ 32-35 ਸਾਲ ਹੈਗੀ ਹੈ। ਇਹਨਾਂ ਤੋਂ ਰਿਕਵਰ ਕੀਤਾ ਹੈ ਇੱਕ ਲੂਈ ਵੁਟਾਂ ਦਾ ਬੈਗ, 65,000 ਰੁਪਏ, ਐਪਲ ਆਈਪੈਡ ਤੇ ਮੋਬਾਈਲ ਫੋਨ ਸੈਮਸੰਗ। ਇਹ ਲੇਡੀ ਹੈਗੀ ਹੈ ਮਿਸਿਸ ਹੰਸਾ ਸ਼ਾਹ, 65 ਇਅਰਸ ਓਲਡ ਹੈ। ਇਹ ਤਾਜ ਸਵਰਨਾ ਠਹਿਰੇ ਸੀ ਤੇ ਜਦੋਂ ਉਹ ਬਸੰਤ ਐਵਨਿਊ ਵਾਕਿੰਗ ਜਾ ਰਹੇ ਸੀਗੇ ਤੇ ਇਹ ਦੋ ਸਨੈਚਰਸ ਨੇ, ਸੰਦੀਪ ਸਿੰਘ ਤੇ ਓਂਕਾਰ ਸਿੰਘ ਨੇ ਇਹਨਾਂ ਦਾ ਬੈਗ ਸਨੈਚ ਕਰ ਲਿਆ, ਜਿਹਦੇ ਵਿੱਚ ਲੈਪਟਾਪ, ਕੈਸ਼ ਤੇ ਉਹ ਸੀਗਾ 65,000 ਰੁਪਏ। ਤੇ ਰਿਕਾਰਡ ਟਾਈਮ ਦੇ ਵਿੱਚ ਵਿੱਚ, 2-4 ਘੰਟਿਆਂ ਦੇ ਵਿੱਚ ਵਿੱਚ ਇਹ ਦੋਨਾਂ ਨੂੰ ਫੜ ਕੇ local police, Majitha Road police station ਨੇ ਇਹਨਾਂ ਨੂੰ ਫੜ ਲਿਆ। ਨੰਬਰ 2।
ਕ੍ਰਿਮੀਨਲ ਰਿਕਾਰਡ ਕੀ ਹੈ?
ਕਿਹੜੀ ਜਨਾਨੀ?
ਜਿਹੜੀ ਉਹ ਪੂਨੇ ਦੀ ਜਨਾਨੀ ਨਾਲ?
ਪੂਨੇ ਦੀ ਜਨਾਨੀ ਨਹੀਂ ਫੜੀ, ਪੂਨੇ ਦੀ ਲੇਡੀ ਹਾਂਜੀ।
ਨਾਲ ਜਿਹੜੀ ਸਨੈਚਿੰਗ ਹੋਈ ਸੀ। ਉਹਦੇ ਜਿਹੜੇ ਬੰਦੇ ਫੜੇ ਨੇ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ?
ਉਹਨਾਂ ਦਾ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਤੇ ਲੇਡੀ ਉੱਥੇ ਸੈਰ ਕਰ ਰਹੀ ਸੀ ਜਾਂ?
ਉੱਥੇ ਮਾਰਕੀਟ ਜਾ ਰਹੀ ਸੀ।
ਇੰਨੀ ਕਿਹੜੀ
ਤਾਜ ਤੋਂ ਵਾਕ ਬਾਈ ਵਾਕਿੰਗ ਮਾਰਕੀਟ ਜਾ ਰਹੀ ਸੀ, ਬਸੰਤ ਐਵਨਿਊ।
ਸਰ, ਸਮਾਨ ਜਿਹੜਾ ਜੋ ਚੋਰੀ ਹੈ, ਸਾਰਾ ਮਿਲ ਗਿਆ ਜੀ ਇਹਨਾਂ ਨੇ ਵਿੱਚ?
ਜੋ ਚੋਰੀ ਹੋਈ ਸੀ, ਸਾਰਾ ਮਿਲ ਗਿਆ।
ਓਕੇ।
100% ਰਿਕਵਰੀ।
ਕਿੰਨੇ ਲੋਕ ਸੀ ਇਹਨਾਂ ਦੇ ਨਾਲ ਪ੍ਰੋਪਰ, ਜਿਹੜੇ ਬੰਦੇ ਜਿਹੜੇ ਲੁਟੇਰੇ ਸੀ?
ਇਹ ਦੋਸਤ ਸੀਗੇ, ਓਂਕਾਰ ਸਿੰਘ ਤੇ ਸੰਦੀਪ ਸਿੰਘ।
ਪਹਿਲਾ ਰਿਕਾਰਡ ਕੋਈ ਨਹੀਂ ਕ੍ਰਿਮੀਨਲ?
ਪਹਿਲਾਂ ਇਹਨਾਂ ਦਾ ਕੋਈ ਰਿਕਾਰਡ ਨਹੀਂ।
ਸਰ, ਨਸ਼ੇ ਵਗੈਰਾ ਦੇ ਕੋਈ ਆਦੀ ਹੈ?
ਉਹ ਹਾਲੇ ਮੈਡੀਕਲ ਵਿੱਚ ਆ ਜਾਊਗਾ ਜੀ।